ਮੈਂ ਕੱਲ ਨੂੰ ਜਾਂ ਪਰਸੋਂ ਉਹ ਟੋਲਾ ਦਾ ਟੋਲ ਬੰਦ ਕਰੂੰਗਾ ਇਹ ਜਿਹੜੇ ਪੁਲ ਟੁੱਟੇ ਹੋਏ ਨੇ ਜਾਂ ਸੜਕਾਂ ਟੁੱਟੀਆਂ ਹੋਏ ਨੇ ਜੋ ਸੜਕਾਂ ਦੀ ਸਫਰੀ ਟੈਕਸ ਫਿਰ ਕਿਹੜੀ ਚੀਜ਼ ਦਾ ਦੇਈਏ ਪੰਜਾਬ ਚ ਟੋਲ ਪਲਾਜ਼ੇ ਉੱਪਰ ਨਿਯਮਾਂ ਦੀ ਤੱਛੇ ਆਲਰਾਊਂਡ ਦਾ ਮੁੱਦਾ ਕੋਈ ਨਾ ਮਾ ਨਹੀਂ ਅਕਸਰ ਹੀ ਟੋਲਾਂ ਤੇ ਨਿਯਮਾਂ ਨੂੰ ਛਿੱਕੇ ਟੰਗਣ ਦੇ ਇਲਸਾਮ ਲੱਗਦੇ ਰਹਿੰਦੇ ਨੇ ਅਜੇ ਹੀ ਇੱਕ ਮਾਮਲੇ ਦੀ ਪੋਲ ਬੀਤੇ ਦਿਨੀ ਪੰਨਾ Sidhu ਨੇ ਖੋਲੀ ਸੀ ਤੇ ਨੈਸ਼ਨਲ ਹਾਈਵੇ ਨੂੰ ਸਖਤ ਚੇਤਾਵਨੀਆਂ ਧਿਆਨ ਨਾਲ ਗੱਲ ਸੁਣ ਲੈ ਮੈਂ ਕੱਲ ਨੂੰ ਜਾਂ ਪਰਸੋਂ ਉਹ ਟੋੜ ਦਾ ਟੋਲ ਬੰਦ ਕਰੂੰਗਾ ਜੇ ਆ ਪਾਣੀ ਦਾ ਹੱਲ ਕੱਲ ਜਾਂ ਪਰਸੋਂ ਤੱਕ ਨਾ ਕੀਤਾ ਗਿਆ ਮੌਤਾਸ ਤੋਂ ਪਤਾ ਕਿੰਨੀਆਂ ਹੋ ਗਿਆ ਪਾਣੀ ਦੇ ਨਾਲ ਉਹ ਫੜ ਤੋਂ ਸਾਰਾ ਪਾਣੀ ਚੱਲ ਜਾਂਦਾ ਕੱਲ ਨੂੰ ਜਾਂ ਪਰਸੋਂ ਨੂੰ ਪਰਸੋਂ ਵਾਲੀ ਤਰੀਕਾ ਕੱਲ ਨੂੰ ਮੈਂ ਹੋ ਸਕਦਾ ਜਾਂ ਪਰਸੋਂ ਦੇ ਟੋਲ ਬੰਦ ਕਰੂੰਗਾ ਪ੍ਰਸ਼ਾਸਨ ਨੂੰ ਸੱਚੀਤਾ ਆਉਣੀ ਆ ਪ੍ਰਸ਼ਾਸਨ ਜਿਵੇਂ ਮਰਜੀ ਨੈਸ਼ਨਲ ਹਾਈਵੇ ਦਾ ਪਾਣੀ ਦਾ ਹੱਲ ਕਢਾਵੇ ਦਰਸਲੇ ਮਾਮਲਾ ਸੀ ਬਰਨਾਲਾ ਦੇ ਪਿੰਡ ਬੜਬਰ ਕੋਲ ਬਣੇ ਟੋਲ ਪਲਾਟਾ ਦਾ ਜਿੱਥੇ ਪਾਨਾ ਸਿੱਧੂ ਨੇ ਇਲਜ਼ਾਮ ਲਾਇਆ ਸੀ ਕਿ ਸੜਕ ਤੇ ਲੰਬੇ ਸਮੇਂ ਤੋਂ ਗੰਦਾ ਪਾਣੀ ਖੜਾ ਹੈ ਜਿਸ ਕਾਰਨ ਹੁਣ ਤੱਕ 5 ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਇਸੇ ਮੁੱਦੇ ਨੂੰ ਲੈ ਕੇ ਹੁਣ ਪਾਨਾ ਸਿੱਧੂ ਨੇ ਜ਼ਿਲ੍ਹਾ ਦੇਸੀ ਨੂੰ ਮੰਗ ਪੱਤਰ ਸੌਂਪਿਆ ਅਤੇ ਸੜਕ ਤੋਂ ਪਾਣੀ ਹਟਾਉਣ ਲਈ 2 ਦਿਨ ਦਾ ਅਲਟੀਮੇਟਮ ਵੀ ਦਿੱਤਾ ਹੈ ਇਹ ਸਰ ਸਾਡੀ ਜਿਹੜੀ ਮੰਗ ਸੀਗੀ ਜਿਹੜਾ ਨੈਸ਼ਨਲ ਹਾਈਵੇ ਹੈ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ ਉੱਥੋਂ ਜਿਹੜਾ ਧਨੋਲਾ ਤੋਂ ਜਿਹੜਾ ਬੜਬਰ ਦੇ ਵਿਚਕਾਰ ਇੱਕ ਟੋਲ ਟੈਕਸ ਲੱਗਿਆ ਹੋਇਆ ਉਹਦੇ ਟੋਲ ਟੈਕਸ ਦੇ ਨਾਲ ਹੀ ਜਿਹੜਾ ਬੜਬਰ ਪਿੰਡ ਹੈ ਉੱਥੋਂ ਜਿਹੜਾ ਪਾਣੀ ਆ ਹਾਈਵੇ ਤੇ ਬਹੁਤ ਵੱਡੀ ਤਦਾਰ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦਾ ਹੈ ਘਟੋ ਘਟੋ ਇੱਕ ਸਾਲ ਤੋਂ ਜਿਹੜੀ ਉਸ ਚੀਜ਼ ਦਾ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਸਾਰੇ ਜਿਹੜੇ ਯਾਤਰੀ ਨੇ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਪਿਛਲੇ ਅੱਜ ਤੱਕ ਟੋਟਲ ਜਿਹੜੀਆਂ 5 ਮੌਤਾਂ ਹੋ ਚੁੱਕੀਆਂ ਨੇ ਪਿਛਲੇ 2 ਦਿਨਾਂ ਦੀ ਗੱਲ ਕਰੀ ਤਾਂ ਸੇਰੋਂ ਪਿੰਡ ਦਾ ਮੁੰਡਾ ਸੀਗਾ ਗੱਡੀ ਲਈ ਜਾਂਦਾ ਸੀਗਾ ਪਾਣੀ ਇੰਨਾ ਗੱਡੀ ਦੇ ਉੱਪਰ ਡਿੱਗਿਆ ਜਦੋਂ ਉਹਨੇ ਵੈ ਤੇ ਉੱਪਰ ਚੜ ਕੇ ਉਹ ਤੇ ਮੁੰਡੇ ਦੀ ਮੌਤ ਹੋ ਗਈ ਜਿਹੜੀਆਂ ਇਹ ਮੌਤਾਂ ਹੋ ਚੁੱਕੀਆਂ ਨੇ ਇਹਦੇ ਸਹਾਂ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦੇ ਕੇ ਆਇਆ ਜਿਹੜਾ ਟੈਕਸ ਆਥੋਂ ਲਾ ਰਹੇ ਨੇ ਮੈਂ ਲੋਕਾਂ ਨੂੰ ਆਮ ਜਨਤਾ ਨੂੰ ਸਾਰਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਜਾਗਰੂਤ ਕਰਨਾ ਚਾਹੁੰਦਾ ਟੈਕਸ ਆਥੋਂ ਕਿਹੜੇ-ਕਿਹੜੇ ਚੀਜ਼ਾਂ ਦਾ ਲੈਂਦੇ ਨੇ ਜਿਹੜਾ ਨੈਸ਼ਨਲ ਹਾਈਵੇ ਤੇ ਨੇ ਉਹਦੇ ਉੱਪਰ ਐਂਬੂਲੈਂਸ ਖੜੀ ਹੋਣੀ ਚਾਹੀਦੀ ਆ ਉਹਦੇ ਉੱਪਰ ਜਿਹੜਾ ਕਿ ਕੋਈ ਵੀ ਜਿਹੜਾ ਖੱਡਾ ਸੜਕ ਦੇ ਉੱਪਰ ਜਿਹੜੀ ਖਰਾਬ ਨਹੀਂ ਹੋਣੀ ਚਾਹੀਦੀ ਸੜਕ ਬਿਲਕੁਲ ਸਾਫ਼ ਹੋਣੀ ਚਾਹੀਦੀ ਉਹਨਾਂ ਜਿਨ੍ਹਾਂ ਟੈਕਸ ਦਿੰਦੇ ਅਸੀਂ ਤੇ ਜਿਹੜੀ ਜੇ ਸਾਡੀ ਗ ਆਪਣਾ ਜਿਵੇਂ ਜਿਹੜੇ ਸਾਡੇ ਨੈਸ਼ਨਲ ਹਾਈਵੇ ਤੇ ਦਰਖਤ ਲੱਗੇ ਨੇ ਉਹਨਾਂ ਦੇ ਵਿੱਚ ਜਿਹੜੀ ਪਾਣੀ ਪਾਉਣ ਦੀ ਜ਼ਿੰਮੇਵਾਰੀ ਨੈਸ਼ਨਲ ਹਾਈਵੇ ਦੀ ਹੈ ਜਿਹੜੇ ਲਾਈਟਾਂ ਨੇ ਉੱਪਰ ਜਿਹੜੇ ਲੱਗੇ ਹੋਣੇ ਲਾਈਟਾਂ ਨੇ ਉਹ ਲਾਈਟਾਂ ਚੱਲਦੇ ਹੋਣੇ ਚਾਹੁੰਦੇ ਨੇ ਕੋਈ ਲਾਈਟ ਨਹੀਂ ਚੱਲਦੀ ਜੀ ਉਹ ਅੱਜ ਤੱਕਰ ਘੱਟੋ ਘੱਟ ਲੋਕ ਬਹੁਤ ਵਾਰੀ ਪਹਿਲਾਂ ਇਹ ਮਿਲ ਚੁੱਕੇ ਨੇ ਡੀਜੀ ਸਾਹਿਬ ਨੂੰ ਪਰ ਨੈਸ਼ਨਲ ਹਾਈਵੇ ਨੂੰ ਲਾਈਟਾਂ ਨਹੀਂ ਚਲਾਈਆਂ ਜਿਹੜੀਆਂ ਵੜਵੜ ਤੋਂ ਧੌਲਾ ਦੇ ਵਿਚਕਾਰ ਨੇਗੀਆਂ ਜਿਹੜੀਆਂ ਕਿ ਇਹ ਸਾਡੇ ਜਿਹੜਾ ਸਹੂਲਤਾਂ ਨੇ ਇਹਨਾਂ ਚੀਜ਼ਾਂ ਦਾ ਜੇ ਕੋਈ ਸੜਕ ਦੇ ਉੱਪਰ ਜਾਮ ਲੱਗਦਾ ਆ ਜਾਂ ਸੜਕ ਟੁੱਟੀ ਹੈ ਜਿਵੇਂ ਮੈਂ ਪਿੱ ਜੇਕਰ ਸੜਕ ਇਹ ਜਿਹੜੇ ਪੁਲ ਟੁੱਟੇ ਹੋਏ ਨੇ ਜਾਂ ਸੜਕਾਂ ਟੁੱਟੀਆਂ ਹੋਣ ਨੇ ਜੋ ਸੜਕਾਂ ਨਹੀਂ ਸਾਫ਼ ਨਹੀਂ ਟੈਕਸ ਫਿਰ ਕਿਹੜੀ ਚੀਜ਼ ਦਾ ਦੇਈਏ ਇਹੀ ਜਿਹੜੀ ਮੈਂ ਮੰਗ ਪੱਤਰ ਡੀ ਸਾਹਿਬ ਨੂੰ ਦੇ ਕੇ ਆਇਆ ਪਾਨਾ ਸਿੱਧੂ ਨੇ ਚੇਤਾਵਨੀ ਦਿੱਤੀ ਕਿ ਜੇਕਰ 2 ਦਿਨਾਂ ਅੰਦਰ ਟੋਲ ਤੇ ਸੜਕ ਨੂੰ ਕਲੀਅਰ ਨਹੀਂ ਕੀਤਾ ਜਾਂਦਾ ਤਾਂ ਉਹ ਟੋਲ ਪਲਾਜ਼ਾ ਤੇ ਪੱਕਾ ਧਰਨਾ ਲਾਉਣਗੇ ਅਤੇ ਟੋਲ ਨੂੰ ਪਰਚੀ ਮੁਕਤ ਕਰਨਗੇ ਜਿਸ ਲਈ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਤਾਂ ਜਦੋਂ ਅਸੀਂ ਗੱਡੀ ਨਵੀਂ ਕਢਾਉਨੇ ਆ ਟੈਕਸ ਰੋਡ ਟੈਕਸ ਅਸੀਂ ਉਦੋਂ ਵੀ ਦਿੰਦੇ ਆ ਪਰ ਜਿਹੜਾ ਇਹ ਟੈਕਸ ਆ ਅਸੀਂ ਜਦੋਂ ਸਾਨੂੰ ਸੜਕ ਬਿਲਕੁਲ ਸਾਫ਼ ਹੋਵੇ ਆਉਣ ਜਾਣ ਤੇ ਸਮਾਂ ਘ ਇੰਨਾ ਚੀਜ਼ਾਂ ਦਾ ਸਾਨੂੰ ਟੈਕਸ ਦਿੰਨੇ ਆ ਜਦੋਂ ਅਸੀਂ ਬਠਿੰਡਾ ਤੋਂ ਚੰਡੀਗੜ੍ਹ ਨੂੰ ਚਲਦੇ ਆ ਦੇਖੋ ਬਾਈ ਜੀ ਜਦੋਂ ਬਠਿੰਡਾ ਤੋਂ ਗੱਡੀ ਚ ਚੰਡੀਗੜ੍ਹ ਨੂੰ ਚਲਦੇ ਆ ਉਹਨਾਂ ਦਾ ਗੱਡੀ ਤੇਲ ਨਹੀਂ ਖਾਂਦੀ ਜਿੱਦਾਂ ਸਾਨੂੰ ਪੰਜ ਪੰਜ ਜਿਹੜੇ ਟੋਲ ਟੈਕਸ ਲੱਗੇ ਹੋ ਨੇ ਉਹਨਾਂ ਸਾਨੂੰ ਟੈਕਸ ਦੇਣਾ ਪਿਆ ਜਾਂਦਾ ਐਨਾ ਸੀ ਟੈਕਸ ਭਰਦੇ ਆ ਫਿਰ ਵੀ ਜਿਹੜੀਆਂ ਹਾਈਵੇਅ ਦੇ ਉੱਪਰ ਕਿਤੇ ਅਵਾਰਾ ਪਸ਼ੂ ਕਿਤੇ ਪਾਣੀ ਕਿਤੇ ਸੜਕਾਂ ਟੁੱਟੀਆਂ ਕਿਤੇ ਜਿਹੜਾ ਆਪਣਾ ਲਾਈਟਾਂ ਨਹੀਂ ਚੱਲਦੀਆਂ ਜਿਹੜੀਆਂ ਸਾਨੂੰ ਦਿੱਕਤਾਂ ਨਾਲ ਸਾਰਿਆਂ ਦਾ ਸਾਹਮਣਾ ਕਰਨਾ ਪੈਂਦਾ ਕੋਈ ਐਂਬੂਲੈਂਸ ਨਹੀਂ ਹੁੰਦੀ ਦੁਰਘਟਨਾ ਵਾਪਰ ਜਾਂਦੀ ਆ ਦੇਖੋ ਮੁੰਡਾ ਮਰਿਆ ਸਿਰੋਂ ਇਹ ਚੀਜ਼ਾਂ ਹੈ ਨਹੀਂ ਇਹ ਚੀਜ਼ਾਂ ਬਾਰੇ ਜ਼ਿਕਰ ਨਹੀਂ ਧਿਆਨ ਦਿੱਤਾ ਜਾਂਦਾ ਤਾਂ ਮੈਂ ਅਸੀਂ ਸਾਰੇ ਹੀ ਅਸੀਂ ਪੰਜਾਬ ਦੇ ਵਾਸੀ ਲੋਕ ਵਾਸੀ ਅਸੀਂ ਮੈਂ ਲੋਕਾਂ ਦੀ ਆਪਾਂ ਹੱਕਾਂ ਦੀ ਗੱਲ ਕਰਦੇ ਰਹਿਣੇ ਆ ਜੇ ਚੀਜ਼ਾਂ ਬਾਰੇ ਟੋਲ ਟੈਕਸ ਵਾਲੇ ਨੈਸ਼ਨਲ ਹਾਈਵੇਅ ਵਾਲੇ ਨਹੀਂ ਧਿਆਨ ਦੇਣਗੇ ਤਾਂ ਅਸੀਂ ਟੋਲ ਟੈਕਸ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫ੍ਰੀ ਕਰਾਂਗੇ ਅਸੀਂ ਉਹਨਾਂ ਨੂੰ ਬਿਲਕੁਲ ਜਿਵੇਂ ਅਸੀਂ ਪਹਿਲਾਂ ਹੀ ਬਹੁਤ ਵਾਰੀ ਕਰੇ ਨੇ ਸਾਡੇ ਕਿਸਾਨ ਜੱਟੇ ਬੰਦੇ ਨੇ ਸਾਡੇ ਲੋਕਾਂ ਨੇ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਟੋਲ ਟੈਕਸ ਬਿਲਕੁਲ ਫ੍ਰੀ ਕਰਾਂਗੇ ਇਹ ਨੈਸ਼ਨਲ ਹਾਈਵੇ ਨੂੰ ਸਖਤ ਚਾਪਣੀ ਹੈ ਇਹਦੇ ਵਿੱਚ ਅਸੀਂ ਅੱਜ ਮੰਗ ਪੱਤਰ ਦੇ ਕੇ ਆਏ ਡੀ ਸਾਹਿਬ ਨੇ ਭਰ ਡੀ ਸਾਹਿਬ ਨੇ ਵੇਹ ਕੱਲ ਹੀ ਜਿਹੜਾ ਕਿ ਉੱਥੋਂ ਜਦੋਂ ਮੈਂ ਵੀਡੀਓ ਪਾਈ ਹੈ ਉਹ ਪਬਲਿਕ ਦੇ ਵਿੱਚ ਲੋਕਾਂ ਦੇ ਵਿੱਚ ਇੰਨੀ ਵੀਡੀਓ ਵਾਇਰਲ ਹੋ ਗਈ ਸੀ ਕੱਲ ਹੀ ਜਿਹੜਾ ਉੱਥੇ ਵੈਸੇ ਕੰਮ ਚੱਲ ਰਿਹਾ ਸੀਗਾ ਪਰ ਇਹ ਨਾ ਹੋਵੇ ਕਿ ਉਹ ਮਾੜਾ ਮੋਟਾ ਜਿਹਾ ਕਰਕੇ ਜੇ ਡੀ ਸਾਹਿਬ ਨੇ ਕਿਹਾ ਨੈਸ਼ਨਲ ਹਾਈਵੇਅ ਵਾਲੇ ਆਪਣੀ ਮੜੀ ਜ਼ਿੰਮੇਵਾਰੀ ਨਿਭਾ ਕੇ ਅੱਗੋਂ ਸਾਰਾ ਕੰਮ ਕਲੀਅਰ ਕਰ ਦੇਣੇ ਸਾਨੂੰ ਪੂਰਾ ਕੰਮ ਪੂਰਾ ਉੱਥੇ ਰੋਡ ਕਲੀਨ ਹੋਣਾ ਚਾਹੀਦਾ ਤੇ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਨਹੀਂ ਅਸੀਂ ਨੈਸ਼ਨਲ ਹਾਈਵੇਅ ਜਿਹੜਾ ਟੋਲ ਬੰਦ ਕਰਾਂਗੇ ਦਾਸੀਏ ਕੇ ਨੈਸ਼ਨਲ ਹਾਈਵੇ ਤੇ ਖੜਾ ਗੰਦਾ ਪਾਣੀ ਹੁਣ ਗਾਰ ਬਣ ਚੁੱਕਿਆ ਹੈ ਜਿਸ ਕਾਰਨ ਦੋ ਪਹੀਆ ਵਾਹਨਾਂ ਨੂੰ ਬੇहद ਦਿੱਕਤ ਆਉਂਦੀਆਂ ਨੇ ਜਦਕਿ ਦੂਜੇ ਰਾਹਗੀਰ ਵੀ ਪਾਣੀ ਕਾਰਨ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ ਪਰ ਟੋਲ ਪਲਾਜ਼ਾ ਤੋਂ ਮਹਿਜ਼ ਕੁਝ ਮੀਟਰ ਦੂਰ ਹੋਣ ਦੇ ਬਾਵਜੂਦ ਵੀ ਟੋਲ ਪਲਾਜ਼ਾ ਕੰਪਨੀ ਦੇ ਇਸ ਵੱਲ ਕੋਈ ਧਿਆਨ ਨਾ ਦੇਣ ਦੇ ਇਲਜ਼ਾਮ ਲੱਗੇ ਨੇ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ